ਵਾਲਿਆਂ ਦੇ ਜੀ ਕੋਹੀਨੂਰ ਬੁੱਲ ਦੀ ਝੋਟੀ ਦੀ ਅੱਜ ਕਰਾਉਂਦੇ ਆ ਸ਼ਾਮ ਨੂੰ ਲਾਈਵ ਮਿਲਕਿੰਗ ਛੇ ਵਜੇ ਜੀ। ਜੁੜਿਓ ਸਾਰੇ, ਵੱਧ ਤੋਂ ਵੱਧ ਕਰਿਓ ਚੈੱਕ ਸਾਰੇ, ਤੁਹਾਡੇ ਸਾਹਮਣੇ ਲਿਆਵਾਂਗੇ ਆਪਾਂ ਦੁੱਧ ਜਿੰਨਾ ਵੀ ਕੱਢਦੀ ਹੈ ਕਰਮਾਂ ਵਾਲੀ। ਸ਼ਾਮ ਨੂੰ ਛੇ ਵਜੇ ਲਾਈਵ ਮਿਲਕਿੰਗ ਚਲਾਵਾਂਗੇ ਜੀ ਝੋਟੀ ਦੀ ਆਪਣੀ ਦੀ। ਆਪਾਂ ਨੇ ਉੱਨੀ ਤਰੀਕ ਬੋਲਿਆ ਤੀ, ਆਪਾਂ ਨੇ ਸੋਚਿਆ ਵੀ ਚੱਲ ਅੱਜ ਹੀ ਚਲਾ ਦਿੰਦੇ ਹਾਂ। ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਹਾਂ। ਦੇਖੋ ਜੀ ਝੋਟੀ ਦੇ ਤੁਸੀਂ ਕਰੋ ਚੈੱਕ ਕੁਆਲਿਟੀ, ਇਹ ਫਿਰ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਚੰਗਾ ਅਡਰ ਕਰਿਆ। ਦੇਖੋ ਕੁਆਲਿਟੀ ਬਿਲਕੁਲ ਜੈਡ ਬਲੈਕ, ਕੋਹੀਨੂਰ ਦਾ ਹੀਰਾ। ਚੈੱਕ ਕਰੋ ਤੁਸੀਂ। ਸ਼ਾਮ ਨੂੰ ਛੇ ਵਜੇ ਆਪਾਂ ਲਾਈਵ ਚਲਾਵਾਂਗੇ ਜੀ, ਜੁੜਿਓ ਸਾਰੇ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਪੀ ਲੈ ਪੁੱਤ, ਪੀ ਲੈ। ਆਪਾਂ ਨੇ ਉਹ ਤਾਂ ਉੱਨੀ ਤਰੀਕ ਨੂੰ ਬੋਲਿਆ ਤੀ, ਆਪਾਂ ਨੇ ਸੋਚਿਆ ਵੀ ਚੱਲ ਅੱਜ ਹੀ ਚਲਾ ਦਿੰਦੇ ਆ ਜੀ। ਉਹ ਤਾਂ ਸਵੇਰੇ ਆਪਾਂ ਨੇ ਸੱਤ ਵੱਜ ਕੇ ਬਿਆਲੀ ਕੁ ਮਿੰਟ ਤੇ ਕੰਡਾ ਕਰਾਈ ਦੁੱਧ ਦਾ, ਲੇਟ ਚਲਾਈ ਤੀ ਸਵੇਰੇ। ਅੱਜ ਆਪਾਂ ਨੇ ਥੋੜ੍ਹਾ ਜਿਹਾ ਉੱਠਣ 'ਚ ਲੇਟ ਹੋ ਗਏ ਤੇ ਚਲੋ ਇੱਕ ਦਿਨ ਘੱਟ ਕੱਢ ਦੂਗੇ। ਆਪਾਂ ਸਵੇਰ ਤੋਂ ਛੇ ਵਜੇ live milking time to time, ਤਿੰਨ ਟਾਈਮ ਲਾਈਵ ਮਿਲਕਿੰਗ ਚਲਾਵਾਂਗੇ ਜੀ। ਠੀਕ ਹੈ, ਧੰਨਵਾਦ ਦੋਸਤੋ।